ਲਓ ਵੀ ਮਿੱਤਰੋ, ਨਾਨਕੀ ਖੇਤ ਆਏ ਸੀ ਤੇ ਖੇਤ ਨਾਲ ਬਾਹਲੀਆਂ ਯਾਦਾਂ ਜੁੜੀਆਂ ਹੋਈਆਂ। ਜਿੱਥੇ ਆਹ ਗੱਡੀ ਖੜ੍ਹੀ ਆ, ਨਾਲ ਜਾਮਣ ਆ, ਜਾਮਣ ਦੇ ਨਾਲ ਇੱਥੇ ਚੁਬਾਰਾ ਹੁੰਦਾ ਸੀ ਨਾ ਦਲਵਿੰਦਰ? ਤੇ ਚੁਬਾਰੇ ਤੇ ਬਾਈ ਮੈਨੂੰ ਲੱਗਦੀ ਆਪਣੇ ਆਹ ਖੇਤਾਂ ਦੇ ਵਿੱਚ ਨੇੜੇ ਤੇੜੇ ਸਾਰੇ ਇਕੱਲੇ ਆਪਣੇ ਹੀ ਸੀ ਚੁਬਾਰਾ, ਹਨਾ? ਕੋਠਾ, ਕੋਠੇ ਦੇ ਉੱਤੇ ਚੁਬਾਰਾ ਹੁੰਦਾ, ਸਾਰਾ ਕੁਛ ਢਾਹ ਤਾ। ਤੇ ਛੋਟੇ ਛੋਟੇ ਹੁੰਦੇ ਬਾਈ ਇੱਥੇ ਤੂਤ ਲੱਗਿਆ ਹੁੰਦਾ ਸੀ ਨਾ, ਉੱਥੇ ਬਹਿ ਕੇ ਥੱਲੇ ਰੋਟੀ ਖਾਂਦੇ ਸੀ ਦਲਵਿੰਦਰਾ। ਤੇ ਮੰਮੀ ਵਰਗੀਆਂ ਨਰਮਾ ਚੁਗਦੀਆਂ ਹਨਾ, ਤੇ ਮੁੜ ਕੇ ਇੰਨਾ ਕੁ ਸਵਾਦ ਆਉਂਦਾ ਸੀ, ਚੁਬਾਰੇ ਤੇ ਚੜ੍ਹ ਕੇ ਦੇਖਦੇ ਹਨਾ ਕਿੱਥੇ ਆ ਗਿਆ, ਕਿਵੇਂ, ਬਾਹਲੀ ਘੈਂਟ ਚੀਜ਼ ਲੱਗਦੀ ਸੀ ਬਾਈ ਉਦੋਂ ਬਚਪਨ ਤੇ ਆਹ ਖਾਲੇ ਦੇ ਵਿੱਚ ਖੇਡਣਾ ਹਨਾ। ਆਹ ਖੂਹ ਬੰਦ ਹੋ ਗਿਆ ਦਲਵਿੰਦਰਾ ਹੁਣ? ਅੱਛਾ, ਆਹ ਹੁਣ ਜਦੋਂ ਮੀਂਹ ਆਇਆ ਤੇ ਆਹ ਖੂਹ ਨਾ ਬਾਈ ਇੱਥੇ ਉਹ ਲਾਉਂਦੇ ਹੁੰਦੇ ਸੀਗੇ ਟਰੈਕਟਰ ਨਾਲ ਲਾ ਕੇ ਹਨਾ, ਤੇ ਫੇਰ ਪਾਣੀ ਆਉਂਦਾ ਇੱਥੇ ਡਿੱਗੀ, ਡਿੱਗੀ ਦੇ ਵਿੱਚ ਨਹਾਉਣਾ, ਬਾਹਲਾ ਹੀ ਸਵਾਦ ਸੀ ਯਾਰ ਹਨਾ ਉਹ ਚੀਜ਼ਾਂ ਦਾ। ਤੇ ਹੁਣ ਦੇਖੋ ਆਈਂ ਪਿਆ ਵਾ, ਟਾਈਮ ਟਾਈਮ ਨਾਲ ਸਾਰਾ ਕੁਝ ਬਦਲ ਜਾਂਦਾ ਹਨਾ। ਤੇ ਪਹਿਲਾਂ ਬਹੁਤ ਘੈਂਟ ਮਾਹੌਲ ਸੀ ਬਾਈ ਇੱਥੇ, ਚੁਬਾਰਾ ਚਬੂਰਾ, ਤੂਤਾਂ ਥੱਲੇ ਬਹਿ ਕੇ ਰੋਟੀ ਖਾਣੀ, ਅੰਬੀਆਂ ਅੰਬੀਆਂ, ਇੱਥੇ ਬਹੁਤ ਬਾਗ ਲੱਗੇ ਹੋਏ ਸੀਗੇ ਫਲਦਾਰ ਬੂਟੇ ਹਨਾ, ਇੱਕ ਮੌਸਮੀ ਲੱਗੀ ਹੋਈ ਸੀ ਤੇ ਨਿੰਬੂ, ਮੌਸਮੀਆਂ, ਬਹੁਤ ਕੁਝ ਲੱਗਿਆ ਸੀ। ਤੇ ਟਾਈਮ ਦੀ ਗੱਲ ਆ ਬਾਈ, ਟਾਈਮ ਨਾਲ ਸਾਰਾ ਕੁਝ ਬਦਲ ਜਾਂਦਾ।